ਪੰਜਾਬ ਦੇ ਵਿੱਚ ਪਿੰਡਾਂ ਦਾ ਮਾਹੌਲ ਪੂਰੀ ਤਰ੍ਹਾਂ ਹੁਣ ਗਰਮਾਇਆ ਹੋਇਆ ਹੈ, ਕਿਉਂਕਿ ਪੰਚਾਇਤੀ ਰਾਜ ਦੀਆਂ ਬਹੁਤ ਹੀ ਅਹਿਮ ਚੋਣਾਂ, ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਮਾਹੌਲ ਪੂਰਾ ਭਖਿਆ ਹੋਇਆ ਹੈ। ਪਿੰਡਾਂ ਦੇ ਵਿੱਚ ਕੋਡ ਆਫ ਕੰਡਕਟ ਵੀ ਜਿਹੜਾ ਲੱਗਿਆ ਹੋਇਆ ਹੈ ਤੇ ਹੁਣ ਨਾਮਜ਼ਦਗੀਆਂ ਦਾ ਦੌਰ ਵੀ ਖਤਮ ਹੋ ਚੁੱਕਿਆ ਹੈ। ਜਿਨ੍ਹਾਂ ਨੇ ਨਾਮਜ਼ਦਗੀਆਂ ਭਰਨੀਆਂ ਸੀ, ਭਰ ਲਿੱਤੀਆਂ, ਜਿਨ੍ਹਾਂ ਨੇ ਨਾਮਜ਼ਦਗੀਆਂ ਭਰਨ ਤੋਂ ਬਾਅਦ ਆਪਣੇ ਕਾਗਜ਼ ਵਾਪਸ ਲੈਣੇ ਸੀ, ਉਹ ਵੀ ਹੁਣ ਲੈ ਚੁੱਕੇ ਨੇ। ਤਾਂ ਹੁਣ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਹੈ। ਪੰਜਾਬ ਦੇ ਵਿੱਚ ਸਾਰੇ ਪਾਸੇ ਮਾਹੌਲ ਜਿਹੜਾ ਉਹ ਚੁਣਾਵੀ ਰੰਗ ਦੇ ਵਿੱਚ ਹੁਣ ਰੰਗਿਆ ਹੋਇਆ। ਪਿੰਡਾਂ ਦੇ ਵਿੱਚ ਪੋਸਟਰ ਬਾਜ਼ੀ ਜਿਹੜੀ ਹੈ ਹੋ ਰਹੀ ਹੈ, ਇੱਕ ਦੂਜੇ ਤੋਂ ਵੱਧ ਜਿਹੜੇ ਪੋਸਟਰ ਲਗਾਏ ਜਾ ਰਹੇ ਨੇ ਤੇ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਜਾ ਰਿਹਾ, ਲੋਕਾਂ ਦੇ ਨਾਲ ਵਾਅਦੇ ਕੀਤੇ ਜਾ ਰਹੇ ਨੇ। ਖਾਸ ਤੌਰ ਤੇ ਜੇਕਰ ਅਸੀਂ ਗੱਲ ਕਰੀਏ ਕਾਂਗਰਸ ਪਾਰਟੀ ਦੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ, ਉਹ ਪੂਰਾ ਆਪਣਾ ਜ਼ੋਰ ਅੱਡੀ ਦਾ ਲਗਾਉਣ ਨੂੰ ਲਗਾ ਰਹੀਆਂ ਨੇ ਕਿ ਉਹਨਾਂ ਦਾ ਅਸਤਿਤਵ ਜਿਹੜਾ ਥੋੜਾ ਜਿਹਾ ਕੁਝ ਬਣ ਜੇ, ਉਹਨਾਂ ਦੀ ਗਰਾਊਂਡ ਜਿਹੜੀ ਹੈ ਉਹ ਬਣਨੀ ਸ਼ੁਰੂ ਹੋ ਜੇ, ਕਿਉਂਕਿ ਪੰਚਾਇਤੀ ਰਾਜ ਚੋਣਾਂ ਨੂੰ ਕਿਸੇ ਵੀ ਸੂਬੇ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਜੇਕਰ ਕਿਸੇ ਵੀ ਪਾਰਟੀ ਨੇ ਸੱਤਾ ਦੇ ਵਿੱਚ ਆਉਣਾ ਹੈ ਤਾਂ ਉਸ ਨੂੰ ਗਰਾਊਂਡ ਤੋਂ, ਜ਼ੀਰੋ ਲੈਵਲ ਤੋਂ ਸ਼ੁਰੂ ਕਰਨਾ ਚਾਹੀਦਾ। ਤੇ ਰਾਜਨੀਤਿਕ ਗਰਾਊਂਡ ਦੀ ਜੇਕਰ ਗੱਲ ਕਰੀਏ ਤਾਂ ਪੰਚਾਇਤੀ ਰਾਜ ਚੋਣਾਂ ਉਹ ਗਰਾਊਂਡ ਜ਼ੀਰੋ ਹੈ ਤੇ ਉਸ ਤੋਂ ਹੀ ਖੜੇ ਹੋ ਕੇ ਆਪਣੀ ਰੀੜ੍ਹ ਦੀ ਹੱਡੀ ਮਜ਼ਬੂਤ ਕਰਦੇ ਕਰਦੇ ਪੂਰੇ ਸੂਬੇ ਦੇ ਵਿੱਚ ਉਸ ਦਾ ਰਾਜ ਬਣਦਾ। ਤਾਂ ਸਾਰੀਆਂ ਪਾਰਟੀਆਂ ਦੀ ਕੋਸ਼ਿਸ਼ ਇਹ ਲੱਗੀ ਹੋਈ ਹੈ ਕਿ ਇਹਨਾਂ ਪੰਚਾਇਤੀ ਚੋਣਾਂ ਦੇ ਵਿੱਚ ਉਹਨਾਂ ਦੀ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਜਿੱਤਣ। ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਾਰੇ ਹੋਏ ਨੇ। ਆਮ ਆਦਮੀ ਪਾਰਟੀ ਸੱਤਾਧਿਰ ਪਾਰਟੀ ਹੈ, ਉਸਨੇ ਤਾਂ ਹਰੇਕ ਪਿੰਡ, ਹਰੇਕ ਬਲਾਕ ਸੰਮਤੀ, ਹਰੇਕ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਆਪਣੇ ਉਮੀਦਵਾਰ ਤਾਂ ਦੇਣੇ ਹੀ ਸੀ, ਪਰ ਕਾਂਗਰਸ ਨੇ ਵੀ ਹਰੇਕ ਪਾਸੇ ਪੂਰੇ ਪੰਜਾਬ ਦੇ ਵਿੱਚ ਆਪਣੇ ਉਮੀਦਵਾਰ ਦਿੱਤੇ ਨੇ, ਸ਼੍ਰੋਮਣੀ ਅਕਾਲੀ ਦਲ ਨੇ ਵੀ ਦਿੱਤੇ ਨੇ ਅਤੇ ਭਾਜਪਾ ਨੇ ਵੀ ਦਿੱਤੇ ਨੇ। ਉਸ ਤੋਂ ਬਾਅਦ ਜੇਕਰ ਅਸੀਂ ਮਨਪ੍ਰੀਤ ਇਆਲੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਆਪਣਾ ਆਜ਼ਾਦ ਉਮੀਦਵਾਰ ਜਿਹੜਾ ਹੈ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਮੁੱਲਾਂਪੁਰ ਦਾਖਾ ਤੋਂ ਉਹਨਾਂ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ। ਤਾਂ ਪੂਰਾ ਪਿੰਡਾਂ ਦੇ ਵਿੱਚ ਮਾਹੌਲ ਭਖਿਆ ਹੋਇਆ। ਤਾਂ 14 ਤਰੀਕ ਨੂੰ ਇਹ ਪੋਲਿੰਗ ਜਿਹੜੀ ਹੈ ਬੈਲਟ ਪੇਪਰਾਂ ਦੇ ਰਾਹੀਂ ਹੋਏਗੀ ਅਤੇ 17 ਨੂੰ ਇਹਨਾਂ ਦੀ ਗਿਣਤੀ ਹੋਏਗੀ। ਤਾਂ ਐਤਵਾਰ ਦੇ ਦਿਨ ਪੂਰੇ ਪਿੰਡਾਂ ਦੇ ਵਿੱਚ ਮਾਹੌਲ ਜਿਹੜਾ ਗਰਮਾਇਆ ਦਿਖੇਗਾ ਤੇ ਪੰਚਾਇਤੀ ਰਾਜ ਚੋਣਾਂ ਦੇ ਵਿੱਚ ਇਹ ਵੀ ਬਹੁਤ ਵਾਰ ਦੇਖਣ ਨੂੰ ਮਿਲਦਾ ਹੈ ਕਿ ਲੜਾਈਆਂ ਝਗੜੇ ਬਹੁਤ ਹੁੰਦੇ ਨੇ। ਕਈ ਪਾਸੇ ਬੈਲਟ ਪੇਪਰਾਂ ਦੇ ਜਿਹੜੇ ਬਕਸੇ ਹੁੰਦੇ ਨੇ, ਬੈਲਟ ਬਾਕਸਸ ਹੁੰਦੇ ਨੇ, ਉਹਨਾਂ ਨੂੰ ਅੱਗਾਂ ਤੱਕ ਲਗਾ ਦਿੰਦੇ ਨੇ ਤਾਂ ਕਿ ਉਹਨਾਂ ਦਾ ਉਮੀਦਵਾਰ ਜਿਹੜਾ ਉਹ ਜਿੱਤ ਸਕੇ ਜਾਂ ਕੋਈ ਵਿਘਨ ਜਿਹੜਾ ਚੋਣਾਂ ਦੇ ਵਿੱਚ ਉਹ ਪੈ ਸਕੇ। ਤਾਂ ਇਦਾਂ ਦੀਆਂ ਸ਼ਰਾਰਤਾਂ ਪੰਚਾਇਤੀ ਚੋਣਾਂ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ। ਤਾਂ ਪੁਲਿਸ ਤੇ ਪਹਿਲਾਂ ਹੀ ਆਪੋਜੀਸ਼ਨ ਪਾਰਟੀ ਕਾਂਗਰਸ ਅਤੇ ਅਕਾਲੀ ਦਲ ਪੁਲਿਸ ਤੇ ਦੋਸ਼ ਲਗਾ ਰਹੇ ਨੇ ਕਿ ਪੁਲਿਸ ਸੱਤਾਧਿਰ ਪਾਰਟੀ ਦੇ ਆਗੂਆਂ ਦੇ ਹਿਸਾਬ ਦੇ ਨਾਲ ਚੱਲ ਰਹੀ ਹੈ, police free and fair elections ਨਹੀਂ ਕਰਾ ਰਹੀ, ਦੂਜੇ ਪਾਰਟੀਆਂ ਦੇ ਉਮੀਦਵਾਰਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਤੇ ਸਹੀ ਢੰਗ ਦੇ ਨਾਲ ਉਹਨਾਂ ਨੂੰ ਚੋਣ ਲੜਨ ਨਹੀਂ ਦਿੱਤਾ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਵੀ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਸੀਗਾ, ਜਦੋਂ ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਦਾਖਲ ਕਰਨੇ ਸੀਗੇ ਤਾਂ ਇੱਕ ਕਥਿਤ ਆਡੀਓ ਪਟਿਆਲਾ ਦੀ ਪਟਿਆਲਾ ਪੁਲਿਸ ਦੀ ਇੱਕ ਵਾਇਰਲ ਹੋਈ ਸੀਗੀ, ਜਿਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਰਿਟ ਪਟੀਸ਼ਨ ਲਗਾਈ ਸੀ ਤੇ ਉਸ ਦੇ ਵਿੱਚ ਚੋਣ ਕਮਿਸ਼ਨ ਨੂੰ ਵੀ ਸ਼ਿਕਾਇਤ ਦਿੱਤੀ ਸੀ ਤੇ ਚੋਣ ਕਮਿਸ਼ਨ ਨੂੰ ਇਹ ਅਰਜ਼ੀ ਦਿੱਤੀ ਸੀ ਕਿ ਜਲਦ ਤੋਂ ਜਲਦ ਪਟਿਆਲਾ ਦੇ ਐਸਐਸਪੀ ਨੂੰ ਹਟਾਇਆ ਜਾਵੇ ਅਤੇ ਉੱਥੇ ਪੁਲਿਸ ਦੀ ਜਗ੍ਹਾ ਸੀਆਰਪੀਐਫ ਜਿਹੜੀ ਹੈ ਲਗਾਈ ਜਾਵੇ, ਤਾਂ ਕਿ ਫ੍ਰੀ ਐਂਡ ਫੇਅਰ ਇਲੈਕਸ਼ਨਸ ਜਿਹੜੇ ਨੇ ਉਹ ਹੋ ਸਕਣ। ਪਰ ਉਸ ਤੋਂ ਬਾਅਦ ਪੁਲਿਸ ਨੇ, ਪਟਿਆਲਾ ਪੁਲਿਸ ਨੇ ਉਸ ਕਥਿਤ ਆਡੀਓ ਨੂੰ AI generated audio ਆਖਿਆ ਸੀ ਤੇ ਪੁਲਿਸ ਨੇ ਕਿਹਾ ਸੀਗਾ, ਤੁਰੰਤ ਐਫਆਈਆਰ ਵੀ ਦਰਜ ਕਰ ਲਈ ਸੀ ਤੇ ਪੁਲਿਸ ਨੇ ਕਿਹਾ ਸੀਗਾ ਕਿ ਅਸੀਂ ਉਸ ਤੇ ਜਿਹੜੀ ਇਨਕੁਆਇਰੀ ਉਹ ਕਰਾਂਗੇ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਤੇ ਇੱਕ ਪੱਤਰਕਾਰ ਨੂੰ ਵੀ ਉਸ ਦੇ ਵਾਸਤੇ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਵਾਸਤੇ ਨੋਟਿਸ ਜਿਹੜਾ ਪੁਲਿਸ ਨੇ ਉਹ ਜਾਰੀ ਕੀਤਾ। ਤਾਂ ਲਗਾਤਾਰ ਆਪੋਜੀਸ਼ਨ ਪਾਰਟੀ ਸੱਤਾ ਧਿਰ ਨੂੰ ਘੇਰ ਰਹੀ ਹੈ ਕਿ ਸੱਤਾ ਧਿਰ ਪਾਰਟੀ ਹਰੇਕ ਆਪਣੀ ਮਸ਼ੀਨਰੀ ਜਿਹੜੀ ਹੈ ਵਰਤ ਰਹੀ ਹੈ, ਸਾਮ ਦਾਮ ਦੰਡ ਭੇਦ ਸਾਰੇ ਕੁਝ ਵਰਤ ਰਹੀ ਹੈ ਤਾਂ ਕਿ ਉਹ ਚੋਣਾਂ ਜਿਹੜੀਆਂ ਨੇ ਉਹ ਉਹਨਾਂ ਦੇ ਉਮੀਦਵਾਰ ਜਿਹੜੇ ਨੇ ਜਿੱਤ ਸਕਣ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਅਸੀਂ ਲੋਕਾਂ ਦੇ ਵਾਸਤੇ ਕੰਮ ਕੀਤੇ ਨੇ ਪਿਛਲੇ 4 ਸਾਲਾਂ ਦੇ ਵਿੱਚ ਤੇ ਲੋਕ ਸਾਨੂੰ ਜ਼ਰੂਰ ਜਿਤਾਉਣਗੇ ਇਹ ਸੀਟਾਂ, ਜਿਸ ਤਰ੍ਹਾਂ ਪੰਚਾਇਤੀ ਚੋਣਾਂ ਜਿਤਵਾਈਆਂ, ਜਿਸ ਤਰ੍ਹਾਂ ਐਮਸੀ ਚੋਣਾਂ ਜਿਤਵਾਈਆਂ ਤੇ ਇਹ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਵੀ ਜਿਹੜੀਆਂ ਜਿਤਾਉਣਗੇ। ਤਾਂ ਹੁਣ ਕਿਹੜੇ ਪਾਰਟੀ ਦੀ ਜਿਹੜੀ ਹੈ ਝੰਡੀ ਇਹਨਾਂ ਚੋਣਾਂ ਦੇ ਵਿੱਚ ਰਹੇਗੀ, 14 ਤਰੀਕ ਨੂੰ ਇਹ ਰਿਜ਼ਲਟ ਜਿਹੜਾ ਬੈਲਟ ਬਕਸਿਆਂ ਦੇ ਵਿੱਚ ਕੈਦ ਹੋ ਜਾਏਗਾ ਤੇ 17 ਤਰੀਕ ਨੂੰ ਕਿਹਦੀ ਕਿਸਮਤ ਚਮਕੀ ਹੈ, ਇਹ 17 ਤਰੀਕ ਨੂੰ ਪਤਾ ਲੱਗੇਗਾ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸੰਜੀਤ ਸਿੰਘ ਜਨ।